ਲੈ ਕੇ ਆਏ, ਜਿਆਦਾ ਲੰਮੀ ਵੀਡੀਓ ਨਹੀਂ ਬਣਾਉਂਦੇ, ਬੜਾ ਟਾਈਮ ਨਹੀਂ ਖਰਾਬ ਕਰਦੇ। ਤਿੰਨ ਕੁ ਟਰੈਕਟਰ ਤਾਂ ਤੁਹਾਨੂੰ ਲੈ ਕੇ ਆਏਗੇ ਵਧੀਆ ਰੇਟ ਵਾਲੇ, ਤਿੰਨ ਕੁ ਲੈ ਕੇ ਆਏ ਤੁਹਾਨੂੰ ਡੰਗਾ ਲਾਉਣ ਵਾਲੇ ਲੱਖ ਰੁਪਏ ਦੇ ਵਿੱਚ ਵਿੱਚ ਵਾਲੇ। ਤੇ ਆ ਪਹਿਲਾ ਟਰੈਕਟਰ ਤੁਹਾਨੂੰ ਦਿਖਾਉਣੇ ਆ ਜੀ ਤਿੰਨ ਸੌ ਬਾਰਾਂ, ਤੇ ਇਹ ਅਠਾਸੀ ਮਾਡਲ ਹੈ ਵੀਰੇ, ਦੋ ਸਿਲੰਡਰ ਦੇ ਵਿੱਚ ਆ ਜਾਂਦਾ। ਤੇ ਇਹਨੂੰ ਮੈਕੋ ਦਾ ਪੰਪ ਲੱਗਿਆ ਹੁੰਦਾ, ਭੱਠੀਆਂ ਪੱਚੀ ਗਿਆਰਾਂ ਵਰਗੀਆਂ ਸੇਮ ਹੁੰਦੀਆਂ ਇਹਦੀਆਂ। ਤੇ ਮਤਲਬ ਕਿ ਡੀਜ਼ਲ ਖਰਚਾ ਇਹਦਾ ਬਹੁਤ ਘੱਟ ਹੈ। ਹਿੰਦੁਸਤਾਨ ਟਰੈਕਟਰ ਹੈ ਵੀਰੇ ਇਹ। ਤੇ ਪਿੱਛੋਂ ਆਪਾਂ ਕਹਿ ਦਈਏ ਐਦੂ ਪਿੱਛੇ ਪਿੱਛੇ ਸਾਰਾ ਐਚ ਐਮ ਟੀ ਵਾਲਾ ਜਗਾੜ ਹੀ ਹੁੰਦਾ, ਗੇਅਰ ਬਾਕਸ ਵੀ ਐਚ ਐਮ ਟੀ ਵਾਲਾ ਹੁੰਦਾ ਇਹਦਾ। ਤੇ ਥੋੜੀ ਫਰਕ ਹੁੰਦਾ ਇਹਦਾ ਮਾੜਾ ਮੋਟਾ, ਬਸ ਹੈਗਾ ਜੀਟਰੀ ਹੁੰਦਾ ਇਹ, ਪੱਚੀ ਗਿਆਰਾਂ ਹੀ ਕਹਿ ਸਕਦੇ ਆਪਾਂ ਇਹਨੂੰ। ਤੇ ਆ ਇਹਦਾ ਮਾਡਲ ਵਗੈਰਾ ਲਿਖਿਆ ਹੋਇਆ ਜੀ ਤਿੰਨ ਸੌ ਬਾਰਾਂ, ਤੇ ਸਾਰਾ ਟਰੈਕਟਰ ਓਰੀਜਨਲ ਹੈ ਤੇ ਮਾਡਲ ਅਠਾਸੀ ਹੈ। ਕੀਮਤ ਇਹਦੀ ਬਾਈ ਮੁੱਲ ਰੱਖਦੇ ਨੇਗੇ ਇੱਕ ਲੱਖ ਵੀਹ ਹਜ਼ਾਰ ਰੁਪਈਆ, ਬਾਕੀ ਮੌਕੇ ਤੇ ਬਹੁਤ ਜਾਇਜ਼ ਰੇਟ ਦੇ ਦੇਣਗੇ ਬਾਈ। ਤੇ ਮੇਨ ਗੱਲ ਮਿੱਤਰੋ ਇਹ ਆ, ਟਾਇਰ ਬਿਲਕੁਲ ਨਵੇਂ ਨੇ ਇਹਦੇ, ਬਿਲਕੁਲ ਨਵੇਂ ਨੇ ਟਾਇਰ ਜਮਾ, ਆਪਾਂ ਕਹਿ ਸਕਦੇ ਹਾਂ ਪਚਾਨਵੇਂ ਪੈਸੇ ਟਾਇਰ ਨੇ, ਸੁੱਕਾ ਟਰੈਕਟਰ ਹੈ ਬਿਲਕੁਲ। ਤੇ ਬਾਕੀ ਸਾਈਡ ਸੂਟ ਤੋਂ ਵੀ ਦਿਖਾ ਦਿੰਦੇ ਤੁਹਾਨੂੰ, ਚਾਰੇ ਪਾਸੋਂ ਟਰੈਕਟਰ ਦਿਖਾ ਦਿੰਨੇ ਆ। ਚੰਗਾ ਟਰੈਕਟਰ ਆ ਤੇ ਬੈਂਪਰ ਬੂੰਪਰ ਪੂਰਾ ਹੈਵੀ ਲੱਗਿਆ ਹੋਇਆ। ਤੇ ਆਹ ਕੀਮਤਾਂ ਬਾਈਆਂ ਨੇ ਕਰੀ ਹੈ ਇਹਦੀ। ਤੇ ਪਿਛਲੇ ਟਾਇਰ ਨਵੇਂ ਨੇ, ਅਗਲੇ ਆਪਾਂ ਕਹਿ ਸਕਦੇ ਹਾਂ ਪੰਜਾਹ ਕੁ ਪੈਸੇ ਅਗਲੇ ਨੇ। ਤੇ ਬੈਟਰੀ ਸਾਈਡ ਤੇ ਕਰੀ ਹੋਈ, ਸੈਲਫ ਸਟਾਰਟ ਆ। ਟਰੈਕਟਰ ਦੀ ਸਰਵਿਸ ਹੋਈ ਹੋਈ ਹੈ, ਇੰਜਣ ਦਾ ਕੰਮ ਪੂਰਾ ਓਕੇ ਹੋਇਆ ਹੋਇਆ, ਇੱਕ ਰੁਪਈਆ ਨਹੀਂ ਭਾਲਦਾ ਤੁਹਾਡਾ ਇਹ। ਜੇ ਕਿਸੇ ਨੇ ਕੋਈ ਛੋਟੇ ਮੋਟੇ ਹੜੰਬੇ ਹੜੁੰਬੇ ਤੇ ਜਾਂ ਕਿਤੇ ਹੋਰ ਲਾਉਣਾ ਮੰਡੀ 'ਚ ਝਾਰ ਵਾਸਤੇ ਜਾਂ ਕੋਈ ਖੇਤ ਜਾਣ ਆਉਣ ਵਾਸਤੇ, ਬਾਈ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ, ਗੱਲ ਕਰ ਲਿਓ ਬਾਈ ਨਾਲ। ਤੇ ਅਗਲਾ ਟਰੈਕਟਰ ਦਿਖਾਉਣੇ ਆ ਇਹ ਸੋਨਾਲੀਕਾ ਦੋ ਹਜ਼ਾਰ ਸੱਤ ਮਾਡਲ ਆ, ਪੂਰੀ ਚੰਗੀ ਗੱਲਬਾਤ ਆ। ਟਾਇਰ ਇਹਦੇ ਲਗਭਗ ਚਾਰੇ ਨਵੇਂ ਹੀ ਨੇ। ਤੇ ਇੰਜਣ ਗੇਅਰ ਦਾ ਟਰੈਕਟਰ ਪੂਰੀ ਫੁੱਲ ਗਾਰੰਟੀ ਆ ਬਾਈਆਂ ਦੀ, ਨੰਬਰ ਬਾਈਆਂ ਦਾ ਸਕਰੀਨ ਤੇ ਹੁੰਦਾ ਹਰੇਕ ਟਰੈਕਟਰ ਦਾ। ਸੀਟਾਂ ਹੂਟਾਂ ਗੱਦੀਆਂ ਵਧੀਆ ਲੱਗੀਆਂ, ਸੀਟ ਕਵਰ ਨਵੇਂ ਆ, ਚੱਲਿਆ ਚੁੱਲਿਆ ਬਹੁਤ ਘੱਟ ਹੋਇਆ ਬਾਈ। ਸਾਈਡ ਗੇਅਰ ਆ, ਬਹੁਤ ਸਾਫ ਆ, ਮਰਗਾਟਾਂ ਮਰਗੂਟਾਂ ਦਾ ਕਿਤੋਂ ਗਲਿਆ ਨਹੀਂ ਹੈਗਾ। ਕੁੱਲ ਮਿਲਾ ਕੇ ਤੁਸੀਂ ਅੱਖਾਂ ਬੰਦ ਕਰਕੇ ਭਰੋਸਾ ਕਰਕੇ ਟਰੈਕਟਰ ਲੈ ਸਕਦੇ ਹੋ, ਤੁਹਾਡਾ ਇੱਕ ਰੁਪਏ ਦਾ ਖਰਚਾ ਨਹੀਂ ਹੁੰਦਾ ਉਦੋਂ ਬਾਅਦ ਚ। ਕੋਈ ਰੰਗ ਪੇਂਟ ਨਹੀਂ ਵੱਜਿਆ ਹੈਗਾ, ਕੋਈ ਵਪਾਰੀਆਂ ਦਾ ਟਰੈਕਟਰ ਨਹੀਂ ਹੈਗਾ। ਬੀ ਕੇ ਟੀ ਦੇ ਟਾਇਰ ਲੱਗੇ ਹੋਏ ਨੇ, ਚੌਂਕੜਾ ਟਾਇਰਾਂ ਦਾ ਲਗਭਗ ਨਵਾਂ ਹੀ ਆ, ਪਚਾਨਵੇਂ ਪੈਸੇ ਟਾਇਰ ਪਏ ਨੇ। ਤੇ ਅਠਾਈ ਚੌਦਾਂ ਨੂੰ ਅਠਾਈ ਦੇ ਟਾਇਰ ਆ ਵੀਰੇ। ਤੇ ਟਰੈਕਟਰ ਸਾਰਾ ਓਕੇ ਆ, ਸੋਨਾਲੀਕਾ ਪੰਜਾਹ ਦਾ ਜੀ, ਡੀ ਆਈ ਇੰਜਨ ਗੇਅਰ ਤੁਹਾਨੂੰ ਦਿਖਾ ਦਿੰਦੇ ਆ। ਬੈਟਰੀ ਕੰਡੀਸ਼ਨ ਚੰਗੀ ਆ, ਨਵੀਂ ਕੰਡੀਸ਼ਨ 'ਚ ਬੈਟਰੀ ਆ, ਸਾਦਰੀ ਸੁਤਰੀ ਵਧੀਆ ਲੱਗੀ ਹੋਈ ਆ। ਤੇ ਅਗਲਾ ਹੈਗਾ ਜੀ ਸੱਤ ਸੌ ਸਵਰਾਜ ਅੱਠ ਸੌ ਪਚਵੰਜਾ, ਇਹ ਟਰੈਕਟਰ ਵੀ ਸਾਫ ਸੁਥਰਾ, ਇਹਦੇ ਟਾਇਰ ਵੀ ਪਚਾਨਵੇਂ ਪੈਸੇ ਪਏ ਨੇ। ਤੇ ਇਹਦੇ ਟਾਇਰ ਸ਼ੀਟ ਤੇ ਲੱਗੇ ਹੋਏ ਆ ਵੀ, ਚੰਗੇ ਟਾਇਰ ਲੱਗੇ ਹੋਏ ਨੇ। ਇੰਜਨ ਗੇਅਰ ਦਾ ਇਹ ਵੀ ਬਹੁਤ ਸਾਫ ਟਰੈਕਟਰ ਆ, ਸਾਰਾ ਓਰੀਜਨਲ ਆ, ਕਿਤੋਂ ਰੰਗ ਪੇਂਟ ਨਹੀਂ ਹੋਇਆ ਹੋਇਆ, ਬਿਲਕੁਲ ਓਕੇ ਕੰਡੀਸ਼ਨ 'ਚ ਆ। ਤੇ ਪਿੱਛੋਂ ਤੁਹਾਨੂੰ ਦਿਖਾ ਦਿੰਨੇ ਆ, ਪੂਰਾ ਸਾਫ ਗੱਲਬਾਤ ਆ, ਕੋਈ ਪੇਂਟ ਪੂੰਟ ਨਹੀਂ ਹੋਇਆ ਹੈਗਾ। ਬਹੁਤ ਘੱਟ ਚੱਲਿਆ ਹੋਇਆ ਟਰੈਕਟਰ ਆ, ਬਹੁਤ ਘੱਟ ਚੱਲਿਆ ਹੋਇਆ ਟਰੈਕਟਰ ਆ ਵੀ। ਟਰੈਕਟਰ ਦੀ ਕੰਡੀਸ਼ਨ ਹੀ ਦੱਸਦੀ ਆ, ਕਿਤੋਂ ਘਸਿਆ ਘੁਸਿਆ ਨਹੀਂ ਹੋਇਆ। ਤੇ ਪਾਈਪ ਲੱਗੀ ਹੋਈ ਡਿਸਟ੍ਰੀਬਿਊਟਰ ਵਾਲੀ, ਸਾਰਾ ਕੁਝ ਓਕੇ ਆ।
ਤੇ ਬਾਈਆਂ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ। ਬਰਨਾਲੇ ਮੰਡੀ 'ਚ ਟਰੈਕਟਰ ਖੜਾ ਜੀ, ਬਾਈਆਂ ਨਾਲ ਬਾਕੀ ਗੱਲ ਕਰ ਲਿਓ ਤੁਸੀਂ, ਫੋਨ ਲਾ ਲਿਓ। ਸਾਰਾ ਟਰੈਕਟਰ ਓਰੀਜਨਲ ਆ, ਕਿਤੋਂ ਪੇਂਟ ਨਹੀਂ, ਕਿਤੇ ਵੈਲਡ ਨਹੀਂ ਹੋਇਆ ਹੋਇਆ। ਤੇ ਆਹ ਕੀਮਤ ਆ ਬਾਈ, ਦੋ ਹਜ਼ਾਰ ਨੌ ਮਾਡਲ ਆ, ਤਿੰਨ ਲੱਖ ਸੱਤਰ ਹਜ਼ਾਰ ਡਿਮਾਂਡ ਆ। ਬਾਕੀ ਮੌਕੇ ਤੇ ਮਾਣ ਤਾਨ ਪੂਰਾ ਵਧੀਆ ਹੋ ਜਾਊਗਾ। ਤੇ ਹੋਰ ਵੀ ਦਿਖਾਉਣਾ ਤੁਹਾਨੂੰ ਟਰੈਕਟਰ, ਜਿਹੜੇ ਵੀਰ ਨਵੇਂ ਆਏ ਆ ਸਬਸਕ੍ਰਾਈਬ ਕਰ ਲਓ ਚੈਨਲ ਨੂੰ, ਵੀਡੀਓ ਨੂੰ ਸ਼ੇਅਰ ਕਰ ਦਿਓ, ਬਣੇ ਰਹੋ ਵੀਡੀਓ ਦੇ ਨਾਲ।